ਪਿਆਰ ਬਹੁਤ ਖੂਬਸੂਰਤ ਸੰਕਲਪ ਹੈ। ਪਿਆਰ ਦਾ ਦੁਨੀਆ ਵਿੱਚ ਕੋਈ ਬਦਲ ਨਹੀਂ, ਬਦਲ ਹੋ ਵੀ ਨਹੀਂ ਸਕਦਾ, ਕਿਉਂਕਿ ਜੋ ਪਿਆਰ ਹੈ ਉਹ ਸਿਰਫ ਪਿਆਰ ਕਰਨ ਵਾਲੇ ਜਾਣਦੇ ਨੇ। ਇਹ ਪਿਆਰ ਹੀ ਹੈ ਜਿਸ ਦੇ ਸਹਾਰੇ ਸਮੁੱਚੀ ਸ੍ਰਿਸ਼ਟੀ ਦਾ ਤਾਣਾ ਬਾਣਾ ਸੁਰਜੀਤ ਹੈ। ਸਾਰੀ ਦੁਨੀਆ ਪਿਆਰ ਦੇ ਉੱਪਰ ਹੀ ਖੜੀ ਹੈ। ਜੇਕਰ ਤੁਹਾਨੂੰ ਫੁੱਲਾਂ ਦਾ ਖਿੜਨਾ, ਮਹਿਕਾਂ ਵੰਡਣਾ, ਪੰਛੀਆਂ ਦਾ ਚਹਿਕਣਾ, ਹਵਾਵਾਂ ਦਾ ਰੁਮਕਣਾ ਚੰਗਾ ਲੱਗਦਾ, ਤਾਂ ਤੁਸੀਂ ਪਿਆਰ ਵਿੱਚ ਹੋ। ਜੇ ਤੁਹਾਨੂੰ ਉੱਚੇ ਪਰਬਤ ਮੋਹੰਦੇ ਨੇ, ਤੁਸੀਂ ਪਿਆਰ ਵਿੱਚ ਹੋ। ਜੇਕਰ ਤੁਹਾਨੂੰ ਜੱਗ ਵਾਲਾ ਸਾਰਾ ਮੇਲਾ ਚੰਗਾ ਲੱਗਦਾ, ਤਾਂ ਤੁਸੀਂ ਪਿਆਰ ਵਿੱਚ ਹੋ। ਜਦੋਂ ਘਰ ਪਹੁੰਚਣ ਦੀ ਤੁਹਾਨੂੰ ਕਾਹਲੀ ਰਹਿੰਦੀ ਆ, ਤੁਸੀਂ ਘਰ ਪਹੁੰਚਣ ਨੂੰ ਉਤਾਵਲੇ ਹੁੰਦੇ ਹੋ, ਤੁਸੀਂ ਪਿਆਰ ਵਿੱਚ ਹੋ। ਤੁਹਾਡੇ ਦੋਸਤਾਂ ਮਿੱਤਰਾਂ ਦੀਆਂ ਮਜਲਿਸਾਂ ਜਦੋਂ ਤੁਹਾਨੂੰ ਆਨੰਦ ਦਿੰਦੀਆਂ ਨੇ, ਤੁਸੀਂ ਪਿਆਰ ਵਿੱਚ ਹੋ। ਪਿਆਰ ਹੈ ਤਾਂ ਸੰਸਾਰ ਹੈ, ਰਿਸ਼ਤੇ ਨੇ, ਨਾਤੇ ਨੇ, ਘਰ ਪਰਿਵਾਰ ਹੈ। ਪਿਆਰ ਹੀ ਸੱਚਮੁੱਚ ਇਸ ਜੀਵਨ ਦਾ ਆਧਾਰ ਹੈ। ਤੇ ਰੱਜ ਰੱਜ ਪਿਆਰ ਕਰਨ ਵਾਲੇ ਕਈ ਵਾਰੀ ਪਿਆਰ ਦੀ ਇੰਤਹਾ, ਪਿਆਰ ਦੇ ਉਸ ਸਿਖਰ ਤੇ ਪਹੁੰਚ ਜਾਂਦੇ ਨੇ, ਜਦੋਂ ਉਹ ਕਹਿ ਉੱਠਦੇ ਨੇ, "मत कर हिसाब तू मेरी मोहब्बत का, वरना ब्याज में ही तुम्हारी जिंदगी गुजर जाएगी। मत कर हिसाब तू मेरी मोहब्बत का, वरना ब्याज में ही तुम्हारी जिंदगी गुजर जाएगी।" ਜਦੋਂ ਪਿਆਰ ਦਾ ਇਹ ਸਿਖਰ ਹੋ ਜਾਵੇ, ਜਦੋਂ ਪਿਆਰ ਦੀ ਇਹ ਇੰਤਹਾ ਹਾਸਲ ਹੋ ਜਾਵੇ, ਫਿਰ ਹੋਰ ਕੁਝ ਕਹਿਣ ਦੀ ਲੋੜ ਹੀ ਨਹੀਂ। ਪਿਆਰ ਹੈ, ਸੰਸਾਰ ਹੈ, ਪਿਆਰ ਨਾਲ ਦੁਨੀਆ ਸਰਸ਼ਾਰ ਹੈ। ਬਹੁਤ ਬਹੁਤ ਧੰਨਵਾਦ।